ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਵਾਗਤ ਆ ਮਿੱਤਰੋ ਇੱਕ ਹੋਰ ਤੁਹਾਡੀ ਨਵੀਂ ਜਾਣਕਾਰੀ ਦੀ ਵੀਡੀਓ ਦੇ ਵਿੱਚ। ਇਹ ਵੀਡੀਓ ਜਿਹੜੀ ਲੈ ਕੇ ਆਏ ਆ ਮਿੱਤਰੋ ਅਸੀਂ ਪਿੰਡ ਰਾਈਆਂ ਵਾਲਾ ਕਲਾਂ ਤੋਂ। ਰਾਈਆਂ ਵਾਲਾ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਮਿੱਤਰੋ ਰਾਈਆਂ ਵਾਲੇ ਤੋਂ ਜਿਹੜੀ ਬੇਗੂ ਵਾਲੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਮਿੱਤਰੋ ਵਿਰਕ ਕੈਟਲ ਫਾਰਮ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਹੜਾ ਚਾਰ ਤੁਸੀਂ ਦੇਖਦੇ ਪਏ ਆ ਮਿੱਤਰੋ, ਇਹ ਪੰਜਾਂ ਕਿੱਲਿਆਂ ਦਾ ਚਾਰ ਬਾਈ ਉਹਨਾਂ ਨੇ ਪੈਕ ਕੀਤਾ ਹੋਇਆ ਤੇ ਵੇਚਣਾ ਵਾ ਬਾਈ। ਇਹ ਵੱਡੀ ਗੱਲ ਇਹ ਆ ਵੀ ਇਹ ਆ ਜਿਹੜਾ ਨੀਗਾ ਚਾਰ, ਇਹ ਆਲੂਆਂ ਵਾਲਾ ਚਾਰ ਆ। ਇਹ ਗੱਲ ਨੋਟ ਰੱਖਿਆ ਜੇ। ਪਹਿਲਾਂ ਇਹਦੀ ਪੈਕਿੰਗ ਜਿਹੜੀ ਕੀਤੀ ਹੋਈ ਆ ਉਹ ਵੀ ਇੱਕ ਤੁਹਾਡੇ ਸੰਬੰਧਿਤ ਦੇ ਵਿੱਚ ਆ, ਕਿਉਂਕਿ ਬਾਹਲੀ ਗੱਠ ਵੱਡੀ ਆਪਾਂ ਨੂੰ ਕਈ ਵਾਰੀ ਚੱਕ ਕੇ ਰੱਖੀ ਨਹੀਂ ਜਾਂਦੀ ਮਿੱਤਰੋ ਆਸੇ-ਪਾਸੇ, ਤੇ ਇਹਨੂੰ ਤੁਸੀਂ ਚੱਕਣ ਧਰਨ ਦੇ ਵਿੱਚ ਵੀ ਸੌਖੇ ਰਹੋਗੇ। ਆਓ ਕਰਦੇ ਵੀਰ ਦੇ ਨਾਲ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਣੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਸਿੱਤਾ ਤੇ ਘਰ ਬਾਰ ਬਾਈ?
ਬਹੁਤ ਵਧੀਆ ਜੀ।
ਅੱਛਾ ਵੱਡੇ ਬਾਈ, ਆਪਣਾ ਜਿਹੜਾ ਚਾਰ ਆ, ਪਹਿਲਾ ਸਵਾਲ ਮੇਰਾ ਇਹੀ ਆ ਵੀ ਇਹ ਆ ਜਿਹੜਾ ਚਾਰ ਆ ਕਿ ਮੱਕੀ ਆ?
ਨਹੀਂ ਬਾਈ ਜੀ, ਆਲੂ ਵਾਲਾ ਅੱਜ ਤੋਂ ਇਹ ਚਾਲੀ ਦਿਨ ਪਹਿਲਾਂ ਦਾ ਪਾਇਆ ਆਪਾਂ।
ਇਹ ਅੱਜ ਤੋਂ ਚਾਲੀ ਦਿਨ ਪਹਿਲਾਂ ਦਾ ਪਾਇਆ ਹੋਇਆ।
ਹਾਂਜੀ।
ਪਾ ਕੇ ਆਪਾਂ ਤਾਂ ਰੱਖਦੇ ਤਾਂ ਕਿ ਚੰਗੀ ਤਰ੍ਹਾਂ ਵੀ ਤਿਆਰ ਹੋ ਜਾਏ।
ਹਾਂਜੀ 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 ਹਾਂਜੀ।
ਸਹੀ ਗੱਲ ਆ ਵੀਰੇ। ਹੁਣ ਇਹ ਤਿਆਰ ਆ ਵੇਚਣ ਦੇ ਲਈ?
ਬਾਈ ਬਿਲਕੁਲ ਹਾਂਜੀ, ਆਪਦੇ ਪਸ਼ੂਆਂ ਨੂੰ ਪਾਈ ਜਾਂਦੇ ਆਪਾਂ।
ਵੀ ਠੀਕ ਹੈ, ਵਿਕਰੀ ਦੇ ਲਈ ਰੈਡੀ ਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਇੱਕ ਵਾਰੀ ਕੱਢ ਕੇ ਕੁਆਲਿਟੀ ਵਿਖਾ ਦਈਏ ਥੋੜੀ ਜਿਹੀ ਵੀਰੇ, ਕੱਢਿਓ ਮਾੜਾ ਵੀਰੇ।
ਹਾਂਜੀ ਹਾਂਜੀ ਬਾਈ ਜੀ, ਲਾਈ ਕਰ।
ਲੈ ਵੀ ਮਿੱਤਰੋ, ਦਾਣਾ ਦੂਣਾ ਜਿਹੜਾ ਪੂਰਾ ਓਕੇ ਦੀ ਰਿਪੋਰਟ ਆ, ਕੋਈ ਇਹ ਨਹੀਂ ਗੱਲ ਹੈਗੀ ਵੀ ਤੁਹਾਡੇ ਨਾਲ। ਹਾਂ ਵੇਖੋ ਬਾਈ, ਠੀਕ ਆ, ਪੰਜੀਰੀ ਵਰਗਾ ਬਣਿਆ ਪਿਆ ਹਨਾ ਬਾਈ?
ਹਾਂ ਬਾਈ ਜੀ, ਕੁਤਰਾ ਵੀ ਬਹੁਤ ਚੰਗਾ ਇੱਕ।
ਹੂੰ ਹੂੰ ਮਤਲਬ ਬਾਕੀ ਕੁਆਲਿਟੀ ਵੀ ਠੀਕ ਆ ਵੀਰੇ, ਪ੍ਰੈਸ਼ਰ ਵੀ ਚੰਗਾ ਹੋਇਆ ਹੋਇਆ,
ਇਧਰੋਂ ਬਾਈ ਆਪਾਂ ਉਹਦਾ ਅਗਲਾ ਮੰਨ ਲੈਂਦਾ ਆ ਸਪੈਸ਼ਲ ਪਾੜ ਕੇ।
ਜਿਹੜਾ ਮਰਜ਼ੀ ਖੋਲ ਲਓ ਬਾਈ। ਆਹ ਲਾ ਵੇਖੋ ਬਾਈ, ਆਹ ਗੱਲ ਹੁੰਦੀ ਹੈ ਬਾਈ, ਜਿਹੜੀ ਕੁਆਲਿਟੀ ਕਿਸੇ ਨੇ ਦੇਣੀ ਉਹ ਡਰਦਾ ਨਹੀਂ ਹੁੰਦਾ ਦਿਖਾਉਣ ਦੇ ਵਿੱਚ ਕਦੇ। ਹਾਂ ਵੇਖੋ ਕਿ ਸੋਹਣਾ ਬਣਿਆ ਹੋਇਆ ਬਾਈ ਹਨਾ, ਬਹੁਤ ਸੋਹਣਾ ਸਵਾਦ ਆਨੰਦ ਵਾਲਾ ਚਾਰ ਆ ਯਾਰ।
ਦਾਣਾ ਬਹੁਤ ਆ ਬਾਈ।
ਆਹ ਚਾਰ ਮਿੱਤਰੋ ਇੱਕ ਗੱਲ ਦੱਸ ਦਿੰਦਾ ਤੁਹਾਨੂੰ ਵੀ ਮੰਨ ਲਾ ਜਿਵੇਂ ਆਪਾਂ ਕਹਿੰਦੇ ਨੇ ਪਸ਼ੂ ਨੂੰ ਘਿਓ ਵਰਗਾ, ਜਿਹੜਾ ਚਾਰ ਆਲੂਆਂ ਵਾਲਾ ਚਾਰ ਹੈ ਨਾ, ਉਹ ਪਸ਼ੂ ਨੂੰ ਘਿਓ ਵਾਂਗੂ ਲੱਗਦਾ। ਕਿਉਂ ਵੀਰੇ?
ਹਾਂਜੀ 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 ਬਾਈ, ਬਹੁਤ ਫਰਕ ਆ ਬਾਈ ਜੀ।
ਮੰਨਣੀ ਪੈਣੀ ਇਹ ਗੱਲ। ਆਹ ਚਾਰ ਦਾ ਤੇ ਉਹ ਚਾਰ ਦਾ ਫਰਕ ਤਾਂ ਹੈਗਾ। ਹੂੰ
ਮੰਨ ਕੇ ਚੱਲੋ ਇਹਦਾ ਦਾਣਾ ਜ਼ਿਆਦਾ ਹੁੰਦਾ ਜੀ, ਤੇ ਜੇ ਮੱਕੀ 'ਚ ਪੰਜਾਹ ਪਰਸੈਂਟ, ਕਣਕ ਵਾਲੀ 'ਚ ਪੰਜਾਹ ਪਰਸੈਂਟ ਆ, ਇਹਦੇ 'ਚ ਬਾਈ ਨੱਬੇ ਪਰਸੈਂਟ ਦਾਣਾ ਹੀ ਆ।
ਹੂੰ ਨੱਬੇ ਪਰਸੈਂਟ ਹੈ। ਫਿਰ ਇੱਕ ਗੱਲ ਹੋਰ, ਸਵਾਦ ਦਾ ਵੀ ਫਰਕ ਆ ਵੀਰੇ।
ਹੋ ਮੰਨ ਕੇ ਚਲੋ ਵੱਧ ਖਾਂਦੇ ਪਸ਼ੂ ਬਾਈ ਜੀ।
ਹੂੰ ਟੇਸਟ ਦਾ।
ਇਹ ਕੁਆਲਿਟੀ ਚੰਗੀ ਬਣ। ਹੁਣ ਮੀਂਹ ਪਈ ਜਾਂਦੇ ਬਾਈ ਜੀ, ਉਦੋਂ ਸੁੱਕਾ ਰੁੱਤ 'ਚ ਪੈ ਜਾਂਦਾ ਜੀ।
ਹੂੰ ਉਹ ਦੀ ਇੱਕ ਦੂਜੀ ਗੱਲ ਹੈ ਨਾ ਵੀਰੇ, ਹੁਣ ਮੰਨ ਲਾ ਕਈ ਭਰਾ ਵੀਹ ਤੋਂ ਡਰਦੇ ਕੱਚਾ ਹੀ ਪੱਟ ਪਾ ਦਿੰਦੇ।
ਬਾਈ ਉਹ ਵੇਖਿਆ ਮੈਂ ਅੱਜ ਹੀ ਜਾ ਕੇ ਆਇਆ ਸੀ ਮੁਕਤਸਰ ਵਾਲੀ ਸਾਈਡ, ਤੇ ਮੰਨ ਕੇ ਚੱਲੋ ਦੁੱਧ ਵੀ ਨਹੀਂ ਪਿਆ, ਉਵੇਂ ਪਾਈ ਜਾਂਦੇ ਆ ਇਹ ਚਾਰ, ਉਹ ਚਾਰ ਥੋੜੀ ਬਾਈ ਜੀ।
ਹਾਂ, ਉਵੇਂ ਹੀ ਪਾਈ ਜਾਂਦੇ ਵੀ ਉਹ ਚਾਰ ਨੂੰ ਫਿਰ ਖਰਾਬ ਹੀ ਹੋਣਾ, ਉੱਲੀ ਪੈਣੀ।
ਹਾਂਜੀ ਹਾਂਜੀ
ਇੱਕ ਗੱਲ ਹੋਰ ਆ ਯਾਰ ਵੀ ਆਹ ਜਿਹੜੀ ਪੈਕਿੰਗ ਹੈ ਤੁਹਾਨੂੰ ਮੰਨ ਲਾ ਵਧੀਆ ਗੱਲ ਆ, ਕਈ ਵਾਰੀ ਭਰਾ ਕਿਸੇ ਨੇ ਮੋਟਰਸਾਈਕਲ ਦੇ ਦੋ ਤਿੰਨ ਗੱਟੇ ਰੱਖ ਕੇ ਜਾਣੇ ਆ, ਉਹਨੂੰ ਸੌਖਾ ਹੋ ਜਾਂਦਾ।
ਹਾਂਜੀ ਹਾਂਜੀ ਬਾਈ।
ਹੁਣ ਵੱਡੀ ਗੱਠ ਦੇ ਲਈ ਤਾਂ ਸਾਧਨ ਲਿਆਉਣਾ ਪੈਣਾ ਵੱਡਾ ਬਾਈ ਹਨਾ, ਫੇਰ ਹੀ ਲਿਜਾਇਆ ਜਾਣੀ ਆ।
ਹਾਂਜੀ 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 ਬਾਈ ਜੀ।
ਅੱਛਾ ਇਹ ਜਿਹੜਾ ਵੀਰੇ ਆਪਾਂ ਕੀ ਰੇਟ ਰੱਖਾਂਗੇ ਇਹਦਾ ਬ੍ਰਦਰ?
ਹਾਂਜੀ ਇਹ ਬਾਈ ਆਪਾਂ ਮੰਨ ਕੇ ਚੱਲੋ ਜਿੱਥੋਂ ਮਰਜ਼ੀ ਪਾੜ ਲਓ, ਅਗਲਾ ਤਸੱਲੀ ਕਰ ਲੈ ਬਾਈ ਜੀ ਫੁੱਲ।
ਹਾਂ
ਮੈਂ ਇਹ ਗੱਲ ਆ ਨਾ, ਚਾਰ ਹੋਰ ਵੀ ਲੋਕੀ ਲੈਂਦੇ ਆ ਆਲੂ ਵਾਲੇ ਚ ਬਾਈ ਜੀ, ਬਹੁਤ ਲੁੱਤ ਘੋਤਾ, ਕੱਚਾ ਹੀ ਪਾਈ ਜਾਂਦੇ weight ਵਧਾਉਣ ਦੇ ਮਾਰੇ।
ਨਹੀਂ ਨਹੀਂ ਠੀਕ ਆ ਵੀਰੇ, ਓਕੇ ਆ ਬਾਈ। ਐਨ ਬਾਈ ਤੁਹਾਨੂੰ ਇੱਕ ਵੀ ਹਾਂਜੀ ਹੂੰ ਹੂੰ
ਇਹ ਬਾਈ ਜੀ ਆਪਾਂ ਮੰਨ ਕੇ ਚੱਲੋ ਬਾਨਵੇਂ ਤਰਾਨਵੇਂ ਦਿਨਾਂ ਦਾ ਕਰਕੇ ਪਾਇਆ ਸੀਗਾ।
ਪਾਇਆ, ਠੀਕ ਆ ਬਾਈ।
ਹਾਂਜੀ
ਵੀ ਕਹਿਣ ਤੋਂ ਆਪਾਂ ਯਾਰ ਫੁੱਲ ਕੁਆਲਿਟੀ ਦੇਣ ਲੱਗੇ ਆਪਾਂ।
ਬਾਈ ਜੀ, ਪੂਰੀ ਕੁਆਲਿਟੀ, ਅਗਲਾ ਅਗਲੀ ਵਾਰ ਵੀ ਯਾਦ ਕਰੂ, ਦੂਰੀ ਵਾਰ ਫਿਰ ਲੈਣ ਆਊਗਾ, ਇੰਨਾ ਆਪਾਂ ਨੂੰ ਦਾਵਾ ਚਾਰ ਤੇ।
ਲੈਣ ਆਊਗਾ ਬਿਲਕੁਲ ਬਾਈ, ਚੀਜ਼ ਚੰਗੀ ਦੇਵਾਂਗੇ ਤਾਂ ਆਊਗਾ।
ਹਾਂਜੀ ਹਾਂਜੀ,
ਦੂਜੀ ਗੱਲ, ਤੁਸੀਂ ਚਾਰ ਇਹੀ ਆਪਦੇ ਪਸ਼ੂਆਂ ਨੂੰ ਵਰਤਦੇ ਆ, ਆਪਦੇ ਫਾਰਮ 'ਚ ਵੀ ਇਹੀ ਵਰਤਦੇ ਆ?
ਇਹੀ ਬਾਈ ਜੀ, ਇਹੀ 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 ਇਹੀ।
ਠੀਕ ਹੈ ਵੀਰੇ। ਇਹਦਾ ਰੇਟ ਕੀ ਰਹੂਗਾ ਵੀਰੇ?
ਇਹ ਬਾਈ ਜੀ ਦਾ ਰੇਟ ਛੇ ਰੁਪਏ ਮੰਨ ਕੇ ਦੇਣਾ ਹੀ ਆਪਾਂ।
ਛੇ ਰੁਪਈਏ ਕਿਲੋ।
ਹਾਂਜੀ ਹਾਂਜੀ
ਤੇ ਇੱਕ ਗੱਟੇ ਦਾ ਕਿੰਨਾ ਪੈ ਜਾਊਗਾ ਵੀਰੇ?
ਬਾਈ, ਮੰਨ ਕੇ ਚੱਲੋ ਕੋਈ ਵਿੱਚ ਪੰਤਾਲੀ ਕਿਲੋ ਦਾ ਵੀ ਘੱਟ ਤੋਂ ਘੱਟ ਅਠਤਾਲੀ ਕਿਲੋ ਆ ਜੀ, ਵੱਧ ਤੋਂ ਵੱਧ ਪਚਵੰਜਾ ਕਿਲੋ।
ਹੂੰ ਪਰ ਤੂੰ ਆਪਾਂ ਐ ਕਰਦੇ ਪੰਜਾਹ ਕਿਲੋ ਦੇ ਐਸਟੀਮੇਟ, ਹਾਂ ਪੰਜਾਹ ਕਿਲੋ ਦੀ ਐਵਰੇਜ ਗੱਟੇ ਦੀ ਮੰਨ ਲੈਣੇ, ਕੀ ਰੇਟ ਪੈ ਜਾਊਗਾ ਵੀਰੇ ਪੰਜਾਹ ਕਿਲੋ ਦਾ?
ਪੰਜਾਹ ਕਿਲੋ ਦੀ ਐਵਰੇਜ, ਪੰਜਾਹ ਕਿਲੋ ਦੀ ਐਵਰੇਜ ਮੰਨ ਕੇ ਚੱਲੋ ਹੈਗਾ ਗੱਟੇ 'ਚ। ਹਾਂਜੀ, ਤਿੰਨ ਸੌ ਦਾ ਗੱਟਾ ਬਾਈ ਜੀ।
ਤਿੰਨ ਸੌ ਦਾ ਗੱਟਾ ਪੈ ਜਾਊਗਾ।
ਹਾਂਜੀ, ਉਹ ਤਾਂ ਬਾਈ ਇਹ ਕੰਡਾ ਕਰ ਲੈਣਾ ਅਗਲੇ ਨੇ, ਜੇ ਪੰਤਾਲੀ ਕਿਲੋ ਹੈ ਆਪਾਂ ਪੰਤਾਲੀ ਕਿਲੋ ਦੇ ਹਿਸਾਬ ਨਾਲ ਪੈਸੇ ਲੈ ਲੈਣੇ ਆ, ਜੇ ਪਚਵੰਜਾ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਹਾਂ ਹਾਂ ਠੀਕ ਹੈ ਵੀ ਉਸ ਹਿਸਾਬ ਤੇ ਹੋ ਜਾਊਗਾ ਵੀਰੇ।
ਹਾਂਜੀ ਹਾਂਜੀ, ਇਹ ਤਾਂ ਬਹੁਤ ਵੇਚ ਗਿਆ ਬਾਈ ਜੀ, ਮੰਨ ਹੁਣ ਆਪਣੇ ਕੋਲ ਪੰਜਾਂ ਕਿੱਲਿਆਂ ਦਾ, ਆਪਣੇ ਕੋਲ ਅੱਠ ਨੌ ਕਿੱਲਿਆਂ ਦਾ ਚਾਰ ਸੀਗਾ, ਬਹੁਤ ਵੇਚ ਗਿਆ।
ਕੀ ਬਾਤ, ਲੈ ਵੀ ਬਾਈ, ਬਹੁਤ ਵੇਖ ਗਿਆ ਪਹਿਲਾਂ ਵੀ ਕੁਆਲਿਟੀ ਤਾਂ ਵਿਕਣੀ ਵਿਕਣੀ, ਹਾਂ ਵਿਕਣੀ ਵੀ।
ਹਾਂਜੀ, ਬਿਨਾਂ ਬਿਨਾਂ ਐਡ ਤੋਂ ਹੀ ਵੇਚ ਗਿਆ। ਹਾਂਜੀ,
ਲੈ ਬਾਈ ਇੱਕ ਗੱਲ ਆ, ਜਿਹੜੇ ਭਰਾ ਨੇ ਇਕੱਠਾ ਲੈ ਕੇ ਰੱਖਣਾ ਨਾ, ਮੇਰੇ ਹਿਸਾਬ ਦੇ ਨਾਲ ਤਾਂ ਬਾਈ ਆਈਸਕ੍ਰੀਮ ਵਾਂਗੂ ਜਿਵੇਂ ਆਪਾਂ ਕਹਿੰਦੇ ਨਾ ਟੇਸਟ ਹੁੰਦਾ ਅਲੱਗ-ਅਲੱਗ ਚੀਜ਼ਾਂ ਦਾ, ਉਸੇ ਤਰ੍ਹਾਂ ਬਾਈ ਚਾਰ ਬਹੁਤ ਵਧੀਆ ਚਾਰ ਆ। ਇਹ ਚਾਰ ਦੀ ਮੈਂ ਤਸੱਲੀ ਤਾਂ ਦੇ ਰਿਹਾ ਕਿਉਂਕਿ ਬਾਈ ਮੈਂ ਪੈਕਿੰਗ ਵੇਖ ਕੇ ਮੈਨੂੰ ਚਾਰ ਮੈਂ ਕੋਲੇ ਹੱਥ 'ਚ ਫੜ ਕੇ ਵੇਖ ਲਿਆ। ਗੁਰਦੀਪ ਸਿੰਘ ਨੇ ਵੀ ਅੱਜ ਇਹ ਗੱਲ ਕਹਿਤੀ ਆਪਣੇ ਕੈਮਰਾਮੈਨ ਨੇ ਵੀ, ਕਹਿੰਦਾ ਕੋਕਾ ਚਾਰ ਆ ਬਾਈ। ਤੇ ਬਾਈ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਜੀ?
ਉਹ ਬਾਈ ਜੀ ਪਝੱਤਰ ਦੋ ਸੌ ਉਨਾਨਵੇਂ ਜ਼ੀਰੋ ਇਕਾਨਵੇਂ ਤੇ। ਇੱਕ ਬਾਈ ਜੀ ਹੋਰ ਆਪਣੇ ਕੋਲ ਆਪਦੀ ਪੈਕਿੰਗ ਕਰਨ ਵਾਲੀ ਮਸ਼ੀਨ ਆ, ਜੇ ਕਿਸੇ ਨੇ ਪੈਕ ਵੀ ਕਰਾਉਣਾ ਹੋਵੇ ਆਪਾਂ ਉਹ ਵੀ ਕਰ ਦਿੰਦੇ।
ਆਪਦੀ ਹੁਣ ਹੁਣ ਵੀ ਜਾ ਵੜਾਂਗੇ ਆਪਾਂ।
ਹਾਂ ਹਾਂ ਬਾਈ ਜੀ,
ਠੀਕ ਹੈ। ਲੈ ਬਾਈ ਵੱਡੀ ਗੱਲ ਇਹ ਵੀ ਕੱਲ ਪਰਸੋਂ ਹੀ ਫੋਨ ਆਇਆ ਸੀ ਇੱਕ ਭਰਾ ਦਾ, ਪੈਕਿੰਗ ਕਰਾਉਣੀ ਇਹ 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 ਗੱਟੇ ਦੀ, ਹਾਂ ਇਹ ਆਹ ਗੱਟਿਆਂ ਦੀ ਜੇ ਪੈਕਿੰਗ ਕਰਾਉਣੀ ਹੈ ਤਾਂ ਬਾਈ ਹੁਣਾਂ ਦੇ ਕੋਲੇ ਪ੍ਰਬੰਧ ਜਿਹੜਾ ਸਾਰਾ ਸਾਧਨ ਦਾ ਹੈਗਾ, ਪੈਕਿੰਗ ਵੀ ਤੁਸੀਂ ਕਰਵਾ ਸਕਦੇ ਆ।
ਇਹੀ ਇਹੀ ਪੈਕਿੰਗ ਹੈ, ਇਹੀ ਗੱਟਾ
ਜੇ ਕਿਸੇ ਭਰਾ ਨੇ ਚਾਰ ਲੈਣਾ ਤੇ ਚਾਰ ਵੀ ਲੈ ਸਕਦੇ ਆ।
ਹੈ।
ਨੰਬਰ ਆਪਣਾ ਸਕਰੀਨ ਦੇ ਉੱਤੇ, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ।